ਪਿੰਡ ਦਾ ਦਾਈ, ਦੂਜਾ ਨਾਈ ਤੇ ਤੀਜਾ ਗੁਰਦੁਆਰੇ ਦਾ ਭਾਈ। ਇਹਨਾਂ ਤਿੰਨਾਂ ਦੀ ਨਿਗਾਹ ਤੁਹਾਡੇ ਚਿਹਰੇ ਤੇ ਹੈ, ਤੁਹਾਡੇ ਘਰ ਵੱਲ ਆ ਵੀ ਕਦੋਂ ਤੁਹਾਡੇ ਘਰ ਖੁਸ਼ੀ ਆਵੇ ਤੇ ਇਹਨਾਂ ਨੂੰ ਵਡਿਆਈ ਮਿਲੇ। ਉਹਨੇ ਪਹਿਲਾਂ ਹੀ ਕਹਿ ਦਿੱਤਾ, ਕਹਿਣ ਲੱਗੇ ਪਟਵਾਰੀ ਸਾਹਿਬ, ਪਾਰਸ ਪੁੱਤਰ ਤੇ ਪਿਆਰ ਮੁੱਲ ਨਹੀਂ ਮਿਲਦੇ, ਕਰੋੜਾਂ ਰੁਪਈਆ ਦੁਕਾਨਾਂ ਤੇ ਲੈ ਕੇ ਤੁਰੇ ਫਿਰੋ, ਮੇਰਾ ਦਿਲ ਕਹਿੰਦਾ ਰੱਬ ਨੇ ਤੈਨੂੰ ਸੋਹਣਾ ਲਾਲ ਦੇਣਾ, ਕੰਜੂਸੀ ਨਾ ਕਰੀ, ਕਿਤੇ ਗਰੀਬਣੀ ਦੀ ਨੂੰ ਝੋਲੀ ਭਰ ਦੇਵੀਂ। ਹੁਣ katha ਕਰਨੀ ਹੋਰ ਗੱਲ, ਸੁਣਨੀ ਹੋਰ ਗੱਲ, ਪਿਆਰ ਨੂੰ ਮੰਨਣਾ ਹੋਰ ਗੱਲ। ਆਖੋ ਸਤਨਾਮ ਸ੍ਰੀ। ਕਹਿੰਦੇ ਜਦੋਂ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਜਦੋਂ ਮਹਾਰਾਜ ਸਾਹਿਬ ਜੀ ਪ੍ਰਗਟ ਹੋਏ ਤੇ ਸਭ ਤੋਂ ਪਹਿਲਾਂ ਰੱਬ ਦੇ ਦਰਸ਼ਨ ਕੀਤੇ ਉਸ ਬੀਬੀ ਨੇ, ਜਿਹਦਾ ਨਾਮ ਦੌਲਤਾਂ ਹੈ। ਹੈ ਤਾਂ ਗਰੀਬਣੀ ਸੀ, ਪਰ ਅੱਜ ਸੱਚੀ ਦੌਲਤ ਮਿਲ ਗਈ। ਗੁਰੂ ਸਾਹਿਬ ਦੇ ਹੱਸਦੇ ਚਿਹਰੇ ਨੂੰ ਤੇ ਮਹਾਰਾਜ ਸਾਹਿਬ ਦੀਆਂ ਮੁੱਠਾਂ ਦੋਵੇਂ ਖੁੱਲੀਆਂ ਨੇ। ਆਖੋ ਸਤਨਾਮ। ਆਪਾਂ ਜਦੋਂ ਜੰਮੇ ਸੀ ਮੁੱਠਾਂ ਘੁੱਟ ਕੇ ਤੇ ਰੋਂਦੇ ਆਏ ਆ, ਸਾਰੀ ਜ਼ਿੰਦਗੀ ਬੰਦਾ ਮੁੱਠਾਂ ਘੁੱਟਦਾ ਹੀ ਰਹਿੰਦਾ, ਇੱਥੋਂ ਵੀ ਵੱਜ ਜਾਣ, ਇੱਥੋਂ ਵੀ ਵੱਜ ਜਾਣ, ਹਸਪਤਾਲਾਂ 'ਚ ਦੇਣੇ ਪੈਣੇ। ਆਖੋ ਸਤਨਾਮ। ਭੈਣਾਂ ਆਈਆਂ ਪਿਆਰ ਦੇਣਾ ਤੇ ਬੰਦਾ ਕਹਿੰਦਾ ਹੱਥ ਘੁੱਟ ਲਓ, ਗੁਰਦੁਆਰੇ ਨੂੰ ਉਗਰਾਹੀ ਦੇਣੀ ਹੱਥ ਘੁੱਟ ਲਓ, ਕਿਸੇ ਗਰੀਬ ਦਾ ਭਲਾ ਕਰਨਾ ਹੱਥ ਘੁੱਟ ਲਓ। ਤੇ ਜਦੋਂ ਫਿਰ ਸ਼ਰਾਬਾਂ ਮੀਟ ਤੇ ਭੰਗੜੇ ਪੈਣੇ ਡਾਂਸਰਾਂ ਤੇ, ਉੱਥੇ ਹੱਥ ਖੋਲ੍ਹਦੇ ਤੇ ਲੈ ਕੇ ਬਹਿ ਗਏ ਪੰਜਾਬ ਨੂੰ। ਆਖੋ ਸਤਨਾਮ। ਬੇੜਾ ਗਰਕ ਕਰ ਸੁੱਟਿਆ। ਜਿਹੜਾ ਪੰਜਾਬ ਕਿਤੇ ਗੁਰਾਂ ਦੇ ਨਾਂ ਤੇ ਵਸਦਾ ਸੀ, ਹੁਣ ਅਮਲੀਆਂ ਦੇ ਨਾਂ ਤੇ, ਹੁਣ ਡਾਂਸਰਾਂ ਦੇ ਨਾਂ ਤੇ। ਕਿੰਨਾ ਨੰਗ ਕਰ ਦਿੱਤਾ ਆਪਣੇ ਗੁਰੂ ਤੋਂ ਟੁੱਟ ਗਏ। ਮੇਰੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਉਸ ਦੌਲਤਾਂ ਨੂੰ ਏਡੀ ਵੱਡੀ ਦੌਲਤ ਮਿਲ ਗਈ। ਜਦੋਂ ਬਾਹਰ ਆਈ ਕਹਿਣ ਲੱਗੀ ਮਰਹਬਾ ਮਰਹਬਾ, ਅਰਬੀ ਦਾ ਸ਼ਬਦ ਹੈ ਵਧਾਈ ਹੋਵੇ। ਤੇ ਮਹਿਤਾ ਪਟਵਾਰੀ ਕਲਿਆਣ ਦਾਸ ਜੀ ਕਹਿੰਦੇ ਤੈਨੂੰ ਸਵਾ ਵਧਾਈਆਂ ਬੀਬੀ, ਬੇਟਾ ਹੋਇਆ ਕਿ ਬੇਟੀ? ਪਰ ਉਹਦੇ ਬੁੱਲ ਚੁੱਪ ਕਰ ਗਏ, ਉਹਦੇ ਨੇਤਰਾਂ ਤੇ ਕੋਈ ਖੁਮਾਰੀ ਸੀ, ਮੱਥੇ ਤੇ ਕੋਈ ਚਮਕ ਸੀ। ਕਹਿਣ ਲੱਗੇ ਤੇਰੇ ਘਰ ਅੱਲਾ ਦਾ ਨੂਰ ਆਇਆ। ਆਖੋ ਸਤਨਾਮ। ਕਹਿਣ ਲੱਗੇ ਮੈਂ ਸਮਝਿਆ ਨਹੀਂ ਬੇਟਾ ਇਹ। ਉਹਨੇ ਸਿਰ ਹਿਲਾਤਾ, ਬੋਲੀ ਨਹੀਂ। ਗੁਰ ਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇਮ ਬਾਣੀ ਮਨ ਮਾਰਿਆ, ਮੇਰਾ ਹਿਰਦੈ ਸੁਧ ਬੁੱਧ ਵਿਸਰ ਗਈ, ਸਭ ਆਸਾ ਚਿੰਤੈ। ਕਹਿੰਦੇ ਥਾਲ ਭਰ ਕੇ ਮਾਇਆ ਦਾ ਲਿਆਏ। ਕਹਿਣ ਲੱਗੇ ਦੌਲਤਾਂ ਝੋਲੀ ਕਰ, ਤੂੰ ਕਹਿੰਦੀ ਸੀ ਕੰਜੂਸੀ ਨਾ ਕਰੀਂ, ਰੱਬ ਤੈਨੂੰ ਪੁੱਤ ਦਵੇ, ਲੈ ਫੜ ਇੱਕ ਬਿਸਤਰਾ ਇੱਕ ਸੂਟ ਤੇ ਆ ਮਾਇਆ ਲੈ ਲੈ, ਲੈ ਤੇਰੀ ਗਰੀਬੀ ਨਿਕਲ ਜੇ। ਤੇ ਅੱਖਾਂ 'ਚ ਜਲ ਤੇ ਦੋਵੇਂ ਹੱਥ ਜੋੜ ਕੇ ਕਹਿੰਦੀ ਪਟਵਾਰੀ ਸਾਹਿਬ ਹੁਣ ਮੈਂ ਕੁਝ ਨਹੀਂ ਲੈਣਾ। ਆਖੋ ਸਤਨਾਮ ਸ੍ਰੀ, ਹੁਣ ਮੈਂ ਕੁਝ ਨਹੀਂ ਲੈਣਾ। ਮੈਂ ਕਹਿੰਦਾ ਧੰਨ ਉਹ ਬੀਬੀ ਸੀ ਜਿਹਨੇ ਇੱਕੇ ਵਾਰੀ ਗੁਰੂ ਨਾਨਕ ਦਾ ਚਿਹਰਾ ਵੇਖਿਆ ਤੇ ਆਨੰਦ ਹੀ ਹੋ ਗਈ। ਅਸੀਂ ਰੋਜ਼ ਮੱਥਾ ਟੇਕਦੇ, katha ਕਰਦੇ, ਸਾਡੀ ਭੁੱਖ ਪਤਾ ਨਹੀਂ ਕਦੋਂ ਨਿਕਲਣੀ। ਆਖੋ ਕਿੰਨਾ ਮਹਾਰਾਜ ਤੋਂ ਮੰਗੀ ਜਾਂਦੇ, ਬੁੱਢੇ ਹੋ ਚੱਲੇ ਅਜੇ ਵੀ ਮੰਗੀ ਜਾਂਦੇ ਐ। ਕਹਿਣ ਲੱਗੇ ਪਟਵਾਰੀ ਸਾਹਿਬ ਮੈਨੂੰ ਕੁਝ ਨਹੀਂ ਚਾਹੀਦਾ। ਕਹਿੰਦੇ ਤੂੰ ਆਪੇ ਤਾਂ ਕਹਿੰਦੀ ਸੀ ਮੈਂ ਗਰੀਬ ਐ, ਮੇਰੀ ਝੋਲੀ 'ਚ ਕੁਝ ਪਾ ਦੇ, ਹੁਣ ਕੀ ਹੋ ਗਿਆ? ਅੱਖਾਂ 'ਚ ਜਲ ਤੇ ਮੱਥੇ ਦੇ ਉੱਤੇ ਖੜਾਓ, ਨਾਨਕ ਭਗਤਾ ਸਦਾ ਵਿਗਾਸ ਸੁਣਿਆ। ਅੰਦਰ ਇੰਨਾ ਆਨੰਦ ਸੀ, ਕਹਿਣ ਲੱਗੇ ਸੱਚ ਦੱਸਾਂ ਪਟਵਾਰੀ ਸਾਹਿਬ, ਜਿਹੜੀ ਝੋਲੀ ਕਰਤਾਰ ਭਰਦੀ ਉਹ ਮੰਗਤਿਆਂ ਅੱਗੇ ਨਹੀਂ ਖੁੱਲਦੀ। ਆਖੋ ਸਤਨਾਮ। ਕਹਿਣ ਲੱਗੇ ਮੈਂ ਸਮਝਿਆ ਨਹੀਂ ਦੌਲਤਾਂ ਕੀ ਮੰਗਦੀ ਐ? ਕਹਿੰਦੀ ਸੱਚ ਜਾਣੀ ਤੇਰੇ ਘਰ ਅੱਜ ਉਸ ਜੋਤ ਨੇ ਆਗਾਜ਼ ਕੀਤਾ ਏ ਜਿਹਦੀ ਝੋਲੀ ਕਿਤਿਓਂ ਨਹੀਂ ਭਰੂਗੀ, ਗੁਰੂ ਨਾਨਕ ਸਾਹਿਬ ਦੇ ਘਰੋਂ ਭਰ ਜਿਆ ਕਰੇਗੀ। ਅੱਜ ਤੇਰੇ ਘਰ ਉਹ ਨੂਰ ਆਇਆ ਹੈ ਕਿ ਜਿਹੜਾ ਮੇਰੀ ਝੋਲੀ 'ਚ ਪੈਂਦਿਆਂ ਹੀ ਮੇਰੀ ਭੁੱਖ ਮਿਟਾ ਗਿਆ। ਪਤਾ ਨਹੀਂ ਆਪਣੇ ਸਫ਼ਰ ਦੇ ਵਿੱਚ ਕਿੰਨਿਆਂ ਭੁੱਖਿਆਂ ਦੀਆਂ ਭੁੱਖਾਂ ਦੂਰ ਕਰੇਗਾ। ਅੱਜ ਮੈਨੂੰ ਤੇਰੇ ਅੱਗੇ ਝੋਲੀ ਕਰਕੇ ਮੰਗਣਾ ਮੁਸਾਫ ਨਹੀਂ ਹੈ, ਕਿਉਂਕਿ ਅੱਜ ਮੈਨੂੰ ਉਹਦੇ ਦੀਦਾਰ ਹੋਏ ਹੈ ਜਿਹੜਾ ਸਾਰੀ ਸ੍ਰਿਸ਼ਟੀ ਦੀਆਂ ਝੋਲੀਆਂ ਭਰਦਾ, ਅੱਜ ਮੇਰੀ ਝੋਲੀ 'ਚ ਬਹਿ ਗਿਆ। ਆਖੋ ਸਤਨਾਮ। ਧੰਨ ਮੇਰੇ ਗੁਰੂ ਨਾਨਕ ਸਾਹਿਬ ਦਾ ਪ੍ਰਗਟ ਹੋਣਾ ਉਸ ਬੀਬੀ ਨੇ ਦੱਸਿਆ, ਜਿਹਨੂੰ ਪਹਿਲਾਂ ਸਭ ਤੋਂ ਮਾਤਾ ਤ੍ਰਿਪਤਾ ਤੋਂ ਵੀ ਉਹਨੂੰ ਦੀਦਾਰ ਹੋਏ ਤੇ ਉਹਨੇ ਫਿਰ ਗਦਗਦ ਹੋ ਗਈ। ਤੇ ਬਾਅਦ ਵਿੱਚ ਬੇਬੇ ਨਾਨਕੀ ਜੀ ਪਹਿਲੇ ਸਿੱਖ ਜੋ ਕਹੇ ਜਾਂਦੇ ਆ, kirtan ਦੀ ਪਹਿਲੀ ਭੇਟਾ ਵੀ ਉਹਨਾਂ ਹੀ ਦਿੱਤੀ ਸੀ, ਸੱਤ ਰੁਪਈਏ। ਬੇਬੇ ਜੀ ਨੇ ਫਿਰ ਗੁਰੂ ਨਾਨਕ ਸਾਹਿਬ ਨੂੰ ਕਲਾਵੇ ਚ ਲਿਆ। ਮਾਂ ਤ੍ਰਿਪਤਾ ਜੀ ਕਹਿਣ ਲੱਗੇ, ਪੁੱਤਰ ਤੂੰ ਛੋਟੀ ਐ, ਬੱਚਾ ਛੋਟਾ ਏ, ਕਿਤੇ ਸੁੱਟ ਨਾ ਦਵੀਂ, ਕਿਤੇ ਡੇਗ ਨਾ ਦਈਂ। ਪ੍ਰੋਫੈਸਰ ਪੂਰਨ ਸਿੰਘ ਵਰਗੇ ਵਿਦਵਾਨ ਕਹਿੰਦੇ, ਛੋਟੀ ਅਰਬਲਾ ਦੀ ਉਮਰ ਵਿੱਚ ਬੋਲੀ ਬੇਬੇ ਨਾਨਕੀ, ਕਹਿੰਦੀ ਮਾਂ ਤੂੰ ਇਹਦੇ ਡਿੱਗਣ ਦੀ ਗੱਲ ਕਰਦੀ ਐ, ਉਹ ਜਿਹਨੂੰ ਦੁਨੀਆ 'ਚ ਕੋਈ ਨਹੀਂ ਚੁੱਕਿਆ ਕਰੂਗਾ, ਗੁਰੂ ਨਾਨਕ ਸਾਹਿਬ ਉਹਨੂੰ ਚੁੱਕ ਲਿਆ ਕਰਨਗੇ। ਆਖੋ ਸਤਨਾਮ ਸ੍ਰੀ। ਇਹ ਗੱਲ ਕਿੱਥੋਂ ਕੁ ਤੱਕ ਸੱਚ ਹੈ, ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਚੋਂ ਬੋਲਦਾ ਏ। ਜਦੋਂ ਬੰਦਾ ਦੌਲਤ ਕਮਾਉਂਦਾ, ਕਿਉਂਕਿ ਦੁਨੀਆ ਦੋ ਚੀਜ਼ਾਂ ਦੀ ਭੁੱਖੀ ਹੈ, ਇੱਕ ਚੰਮ ਦੀ ਤੇ ਇੱਕ ਕੰਮ ਦੀ। ਜਿੰਨਾ ਚਿਰ ਤੁਹਾਡਾ ਚੰਮ ਗੋਰਾ ਚਿੱਟਾ, ਜੇਬ 'ਚ ਪੈਸੇ ਲੋਕੀ ਤੁਹਾਡੇ ਆ, ਤੇ ਜਿੱਦਣ ਆਪਾਂ ਮੰਜੀ ਤੇ ਪੈ ਗਏ ਫਿਰ ਬਾਪੂ ਐ। ਰੋਜ਼ ਪੜ੍ਹਦੇ ਆ ਨਾ, ਪੜ੍ਹਿਓ ਸੱਜਣ ਸੱਚਾ ਸਿਰ ਸ਼ਾਹਾਂ ਦੇ ਜਿਸ ਪਾਸ ਬੈਠਿਆ ਸਭਨਾ। ਭਲਿਓ ਮਾਨਸੋ, ਕਈ ਵਾਰੀ ਮਨ ਚ ਆਉਂਦਾ ਕਿ ਬਾਬੇ ਨੇ ਤੇ ਪੈਸੇ ਲੈ ਜਾਣੇ, ਅਸੀਂ ਕਾਹਤੋਂ ਬਈਏ ਵੀ ਚੌਂਕੜਾ ਮਾਰ ਕੇ। ਕਦੋਂ ਦੇ ਬੈਠੇ ਹੋਵੋਗੇ ਤੁਸੀਂ ਸਾਰੇ ਜਾਣੇ, ਹਨਾ? ਪਰ ਆਹ ਗੱਲ ਧਿਆਨ ਨਾਲ ਸੁਣਿਓ, ਤਿੰਨ ਸੱਜਣ ਨੇ ਬੰਦੇ ਦੇ। ਇੱਕ ਸੱਜਣ ਜਿਹੜਾ ਚੌਵੀ ਘੰਟੇ ਨਾਲ ਰਹਿੰਦਾ, ਇੱਕ ਸੱਜਣ ਹੈ ਜਿਹੜਾ ਸਵੇਰੇ ਸ਼ਾਮ ਮਿਲਦਾ, ਤੇ ਇੱਕ ਸੱਜਣ ਮਹੀਨੇ ਮੱਸਿਆ। ਬੁੱਝੋ ਕਿਹੜੇ ਕਿਹੜੇ ਆ। ਪਹਿਲਾ ਸੱਜਣ ਜਿਹੜਾ ਚੌਵੀ ਘੰਟੇ ਨਾਲ ਹੈ, ਕਈ ਬੁੱਝ ਗਏ ਹੋਣਗੇ। ਦੂਸਰੇ ਸੱਜਣ ਸਵੇਰੇ ਸ਼ਾਮ, ਤੇ ਤੀਸਰਾ ਮਹੀਨੇ ਮੱਸਿਆ। ਮੈਂ ਬੇਨਤੀ ਕਰ, ਜਿੱਦਣ ਆਪਾਂ ਨੂੰ ਸੱਦਾ ਆਉਣਾ, ਭਾਵ ਜਾਣਾ ਹੀ ਹੈ, ਆਖੋ ਸਤਨਾਮ ਸ੍ਰੀ। ਆ ਜਿੰਨੀਆਂ ਰੂਹਾਂ ਬੈਠੀਆਂ ਸਾਰਿਆਂ ਆਪਾਂ ਇੱਕ ਦਿਨ ਚਲੇ ਜਾਣਾ। ਇੱਕ ਸੱਜਣ ਚੱਲੇ ਇੱਕ ਰਹਿੰਦੇ ਪੀ, ਜਿਨੀ ਚੱਲਣ ਜਾਣਿਆ ਸੇ ਕਿਉ ਕਰੇ ਵਿਥਾਰ, ਚੱਲਣ ਸਾਰ ਨਾ ਜਾਣਈ ਕਾਜ ਸਵਾਰਨਾ। ਜਿੱਦਣ ਆਪਾਂ ਨੂੰ ਬੁਲਾਵਾ ਆਇਆ ਗੁਰੂ ਪਿਆਰ ਵਾਲਿਓ, ਸਭ ਤੋਂ ਪਹਿਲਾਂ ਉਸ ਸੱਜਣ ਨੂੰ ਆਪਾਂ ਕਹਿਣਾ ਮੇਰੇ ਨਾਲ ਚੱਲ। ਜਿਹੜਾ ਚੌਵੀ ਘੰਟੇ ਨਾਲ ਰਹਿੰਦਾ ਉਹ ਕਿਹੜਾ ਸੱਜਣ ਹੈ? ਸਾਡਾ ਸਰੀਰ। ਕਿਹੜਾ ਸੱਜਣ ਜੀ? ਸਾਡਾ ਆ ਬਾਡੀ। ਇਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੰਨਾ ਸੋਝੀ ਦੇ ਕੇ ਸਮਝਾਇਆ ਹੈ ਕਿ ਇਹ ਸਰੀਰ ਦਾ ਮੋਹ ਨਾ ਕਰੋ। ਪਰ ਅਸੀਂ ਹਟਦੇ ਨਹੀਂ ਨਾ, ਗੁੱਸਾ ਨਾ ਕਰ ਲਿਓ ਹੁਣ। ਅਸੀਂ ਜਦੋਂ ਕੇਸਾਂ ਦੀ ਬੇਅਦਬੀ ਕਰਾਉਣੇ ਬਿਊਟੀ ਪਾਰਲਰ ਜਾਂ ਨਾਈ ਕੋ, ਮਾਫੀ, ਕਿਉਂਕਿ ਸੱਚ ਬੋਲਣਾ ਮੈਂ ਤੁਹਾਡੀ ਆ ਮਾਇਆ ਦਾ ਲੇਖਾ ਵੀ ਹੋਣਾ ਨਾ, ਪ੍ਰਚਾਰਕ ਹੋ ਕੇ ਝੂਠ ਥੋੜਾ, ਕੀ ਉਹ ਤਾਂ ਕਿਸੇ ਦੇ ਅੰਦਰ ਜਾਗ ਲੱਗ ਜੇ, ਇੰਨਾ ਖਰਚਾ ਵੀ ਕੀਤਾ। ਕਿ ਜਦੋਂ ਆਪਾਂ ਰੋਮਾਂ ਦੀ ਬੇਅਦਬੀ ਕਰਾਉਣੇ ਆ ਤੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਦਿੰਨੇ ਆ ਤਿਆਰ ਕਰਾਉਣ ਦਾ। ਤੇ ਜਦੋਂ ਫਿਰ ਰੁਮਾਲਾ ਲੈ ਕੇ ਆਪਾਂ ਵਿਆਹ ਵਾਲੇ ਦਿਨ ਸਾਡੀਆਂ ਵੀ ਭੈਣਾਂ, ਆਪਾਂ ਸਾਰੇ ਗ੍ਰਸਤੀਆਂ, ਜਦੋਂ ਬੰਦਾ ਲਾਵਾਂ ਦੇ ਵੇਲੇ ਰੁਮਾਲਾ ਲੈ ਕੇ ਪਾਤਸ਼ਾਹ ਦੇ ਸਾਹਮਣੇ ਆਉਂਦਾ ਤੇ ਰੁਮਾਲਾ ਖਾਲੀ ਹੁੰਦਾ। ਆਪਾਂ ਪੁੱਛਦੇ ਵੀ ਭੇਟਾ ਕਿਉਂ ਨਹੀਂ ਰੱਖੀ, ਫਿਰ ਕਹਿ ਕੂ ਕੇ ਪੰਜਾਹ ਸੌ ਰੁਪਈਏ ਰਖਾਉਣੇ। ਤੇ ਦੁੱਖ ਦੀ ਗੱਲ ਇਹ ਵੀ ਜਿਸ ਸਤਿਗੁਰਾਂ ਨੇ ਆਹ ਸਰੂਪ ਦਿੱਤਾ ਏ, ਉਹਨਾਂ ਨੂੰ ਭੇਟਾ ਦੇਣ ਲਈ ਸਾਡੇ ਕੋਲ ਕੁਝ ਨਹੀਂ। ਤੇ ਜਿੰਨੇ ਕੁਰਸੀ ਤੇ ਬਹਾ ਕੇ ਉਹਦੀ ਪ੍ਰਾਪਰਟੀ ਦੀ ਡੰਡ ਲਾਈ ਆ, ਉਹਨੂੰ ਕਿੰਨਾ ਪਿਆਰ ਕਰਦੇ। ਮਾਫੀ। ਪਹਿਲਾ ਸੱਜਣ ਸਰੀਰ ਹੈ, ਇਹਨੂੰ ਬੜਾ ਸ਼ਿੰਗਾਰਦੇ ਆ। ਬਾਬਾ ਫਰੀਦ ਕਹਿੰਦਾ, ਦੇਖ ਫਰੀਦਾ ਜੋਥੀਆ ਦਾੜੀ ਹੋਈ ਭੂਰਾ। ਕਹਿੰਦੇ ਜਦੋਂ ਧੌਲੇ ਆਉਣੇ ਸ਼ੁਰੂ ਹੋ ਜਾਣ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਬੈਠੇ ਐ, ਕਹਿੰਦੇ ਜਦੋਂ ਧੌਲੇ ਆਉਣੇ ਸ਼ੁਰੂ ਹੁੰਦੇ ਤੇ ਸਮਝ ਲਾ ਰੱਬ ਦਾ ਸੱਦਾ ਆ ਗਿਆ, ਸਪਾਂਸਰ ਆ ਗਈ ਧੌਲੇ।
ਹੁਣ ਤਿਆਰੀ ਕਰ ਲਾ, ਭਾਂਡੇ ਮਾਂਜਿਆ ਕਰ ਸੰਗਤ ਦੇ ਜੂਠੇ, ਪ੍ਰਸ਼ਾਦਾ ਵਰਤਾਇਆ ਕਰ, ਚੌਰ ਸਾਹਿਬ ਕਰਿਆ ਕਰ, ਚੌਂਕੜਾ ਮਾਰ ਕੇ katha kirtan ਕਰਿਓ ਕਿਰਪਾ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਕੀ ਸੇਵਾ ਸਫਲ, ਸਤਿਗੁਰ ਕੀ ਸੇਵਾ ਸਫਲ।
ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।
ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।
ਮਨ ਚਿੰਦਿਆ ਫਲ ਪਾਵਣਾ, ਮਨ ਚਿੰਦਿਆ ਫਲ ਪਾਵਣਾ।
ਚਿੰਦਿਆ ਫਲ ਪਾਵਨਾ, ਮਨ ਚਿੰਦਿਆ ਫਲ ਪਾਵ।
ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ।
ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ।
ਇਹ ਸਮਾਗਮ ਚੋਂ ਕੀ ਲੱਭਿਆ ਆਪਾਂ ਨੂੰ? ਕਈ ਕਹਿੰਦੇ katha ਘਰੇ ਸੁਣ ਲੈਂਦੇ ਟੀਵੀ ਤੇ, ਨਾਲੇ ਫਰੀ ਦੀ, ਆਖੋ ਸਤਨਾਮ। ਸਹੀ ਗੱਲ ਹੈ ਨਾ? ਇੱਥੇ ਨਾਲੇ ਟਾਈਮ ਦੇਣਾ ਪੈਣਾ, ਨਾਲੇ ਪੈਸੇ, ਉਹ ਤੇ ਫਰੀ ਦੀ, ਪਰ ਉੱਥੇ ਕੁਛ ਨਹੀਂ ਲੱਭਣਾ। ਇੱਥੇ ਅੱਜ ਕਿੰਨਾ ਕੁਝ ਲੱਭਾ ਵੇਖੋ। ਮੇਰੇ ਨਾਲ ਜਿਹੜਾ ਬੈਠਾ ਨਾ ਤੁਹਾਡੇ 'ਚ, ਪਤਾ ਨਹੀਂ ਉਸ ਰੂਹ ਨੇ ਕਿੰਨੀ ਬੰਦਗੀ ਕੀਤੀ ਹੋਣੀ। ਕਿਸੇ ਨੇ ਸਹਿਜ ਪਾਠ ਕੀਤਾ, ਕਿਸੇ ਨੇ ਦੋ ਲੱਖ ਮੂਲ ਮੰਤਰ, ਕਿਸੇ ਨੇ ਪੰਜਾਹ japu ji sahib. ਤੇ ਜਦੋਂ ਆਪਾਂ ਏਦਾਂ ਸਮਾਗਮ 'ਚ ਉਹਦੇ ਨਾਲ ਜੁੜ ਕੇ ਬਹਿੰਦੇ ਆ ਤੇ ਮਹਾਰਾਜ ਦੀ ਬਾਣੀ ਪਤਾ ਕੀ ਕਹਿੰਦੀ ਆ? ਮਹਾਰਾਜ ਸੱਚੇ ਪਾਤਸ਼ਾਹ ਕੀ ਕਹਿੰਦੇ ਆ? ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੇ ਹਰ ਹਰ ਨਾਮ। ਬਾਣੀ ਕਹਿੰਦੀ ਜਿਨੀ ਨਾਮ ਧਿਆਇਆ ਗਏ। ਹੁਣ ਇੱਥੇ ਇੰਨੀ ਸੰਗਤ ਵਿੱਚ ਪਤਾ ਨਹੀਂ ਕਿਹੜੀ ਰੂਹ ਕਿੰਨੀ ਕਮਾਈ ਵਾਲੀ ਹੋਣੀ ਹੈ, ਤੇ ਜਦੋਂ ਆਪਣੇ ਲਾਗੇ ਬਹਿ ਗਈ ਤੇ ਜਿੱਦਾਂ ਲੱਕੜ ਨਾਲ ਲੋਹਾ ਤਰਦਾ, ਆਪਾਂ ਵੀ ਤਰ ਜਾਣਾ। ਮੈਨੂੰ ਕਿਸੇ ਨੇ ਸਵਾਲ ਕੀਤਾ ਸੀ, ਕਹਿੰਦੇ ਸਮਾਗਮ ਕਰਾਉਂਦੀ ਸੰਗਤ ਤੇ ਵਿੱਚੋਂ ਕੀ ਮਿਲਦਾ? ਇਹਦੀ ਤੇ ਲੋੜ ਨਹੀਂ ਹੁਣ katha ਤੇ ਮੋਬਾਈਲ ਟੀਵੀ ਤੇ ਆਉਂਦੀ, ਇੰਨਾ ਖਰਚਾ। ਮੈਂ ਕਿਹਾ ਭਲਿਓ ਇਹੋ ਤੇ ਤੁਹਾਨੂੰ ਪਤਾ, ਟੀਵੀ ਦੀਆਂ katha ਮੋਬਾਈਲ ਦੀਆਂ ਨੇ ਜੀਵਨ ਨਹੀਂ ਦੇਣਾ। ਜੀਵਨ ਮਿਲਣਾ ਸੰਗਤ ਵਿੱਚੋਂ। ਧੰਨ ਧੰਨ ਸਤ ਸੰਗਤ ਜਿਤ ਹਰ ਰਸ।
ਔਰ ਇੱਕ ਆਪਾਂ ਨੂੰ ਇੱਥੇ ਸੰਗਤ ਮਿਲ ਗਈ, ਇੱਕ ਦੂਜੇ ਦੇ ਲਾਗੇ ਹੋ ਕੇ ਬੈਠੇ ਆ। ਮਹਾਰਾਜ ਕਹਿੰਦੇ ਜਿਉ ਪਾਖਾਨ ਨਾਵ ਚੜ੍ਹ ਤਰੈ, ਪ੍ਰਾਣੀ ਗੁਰ ਚਰਨ ਲਗਤ। ਜਿੱਦਾਂ ਪੱਥਰ ਕਹਿੰਦੇ ਬੇੜੀ 'ਚ ਰੱਖ ਦਿਓ ਤੇ ਤਰ ਜਾਂਦਾ ਏ, ਉਦਾਂ ਪਾਣੀ 'ਚ ਸੁੱਟੋ ਤੇ ਡੁੱਬੂਗਾ। ਹੁਣ ਇਸ ਸਮਾਗਮ 'ਚੋਂ ਕੀ ਮਿਲਿਆ? ਇੱਕ ਤੇ ਇਕੱਠੇ ਭੈਣ ਭਰਾ ਆਪਾਂ ਬਹਿ ਗਏ, ਦੂਸਰਾ ਕਿੰਨੀਆਂ ਰੂਹਾਂ ਨੇ ਨਾਮ ਜਪਿਆ, ਮੂਲ ਮੰਤਰ। ਇੱਕ ਘਰ 'ਚ ਗੰਦ ਪਿਆ ਹੋਵੇ ਨਾ ਤੇ ਜ਼ਿਆਦਾ ਗੰਦਗੀ ਹੋਵੇ ਤੇ ਆਪਾਂ ਕਿਹਦਾ ਕੰਮ ਵਾਲੇ ਬੰਦੇ ਲਾਓ, ਮੇਰੇ ਤੋਂ ਇਕੱਲੇ ਤੋਂ ਸਾਫ਼ ਨਹੀਂ ਹੋਣੀ। ਵਾਕਈ ਸੱਚ ਹੈ ਵੀ ਇੱਕ ਕੋਠੀ ਦੇ ਵਿੱਚ ਵੀਹ ਸਾਲਾਂ ਤੋਂ ਖਲਾਰਾ ਪਿਆ ਤੇ ਘੱਟੋ ਘੱਟ ਪੰਦਰਾਂ ਬੰਦੇ ਚਾਹੀਦੇ ਸਾਫ਼ ਲਈ ਛੇਤੀ। ਆ ਜਿਹੜੀ ਕੋਠੀ ਇਹਦੇ 'ਚ ਜਨਮਾਂ ਜਨਮਾਂ ਦੀ ਗੰਦਗੀ ਪਈ ਆ। ਪੁੱਛੋ ਭਗਤ ਰਵਿਦਾਸ ਜੀ ਨੂੰ, ਉਹ ਕਹਿੰਦੇ ਬਹੁਤ ਜਨਮ ਵਿਛਰੇ ਥੇ ਮਾਧੋ। ਬਾਣੀ ਨੂੰ ਪੁੱਛੋ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗੱਜ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ। ਪਤਾ ਨਹੀਂ ਕਿੰਨੇ ਚਿਰ ਦੀ ਗੰਦਗੀ ਪਈ ਆ, ਇਕੱਲੇ ਤੋਂ ਨਹੀਂ ਨਿਕਲਣੀ। ਜਦੋਂ ਇਦਾਂ ਸੰਗਤਾਂ ਦੇ ਵਿੱਚ ਮੂਲ ਮੰਤਰ ਜਾਂ ਵਾਹਿਗੁਰੂ ਗੁਰਮੰਤਰ ਜਪਾਂਗੇ ਸਾਰੇ ਰਲ ਕੇ, ਉੱਥੇ ਫਿਰ ਸਾਰਿਆਂ ਦੇ ਵਿੱਚ ਮਹਾਰਾਜ ਸਾਹਿਬ ਕਹਿੰਦੇ ਭਰੀਐ ਮਤ ਪਾਪਾਂ ਕੈ ਉਹ ਧੋਪੈ। ਵਾਹਿਗੁਰੂ। ਸਾਰੇ ਗੱਜ ਕੇ ਕਰੋ, ਕਿੰਨੀ ਸੰਗਤ ਹੈ। ਵਾਹਿਗੁਰੂ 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 ਵਾਹਿਗੁਰੂ। ਇੱਕ ਸੰਗਤ ਮਿਲ ਗਈ, ਦੂਜਾ ਜੋੜਿਆਂ ਦੀ ਸੇਵਾ। ਆ ਬੱਚਾ ਫੜੋ ਜੀ। ਵਾਹਿਗੁਰੂ। ਕੋਈ ਨੀ, ਕੋਈ ਨੀ, ਪਾਣੀ ਪਿਆਓ, ਟਿਕ ਪਿਆ, ਥੱਕ ਗਿਆ। ਵਾਹਿਗੁਰੂ। ਸਤਨਾਮ ਵਾਹਿਗੁਰੂ। ਬਹਿ ਜਾਓ, ਬਹਿ ਜਾਓ ਵੀ, ਇੱਕ ਦੋ ਵਾਧੂ, ਬਾਕੀ ਨਾ ਉੱਠੋ, ਬੈਠੇ ਰਹੋ, ਕੋਈ ਗੱਲ ਨਹੀਂ, ਚੱਕਰ ਆ ਗਿਆ, ਖੜਾ ਸੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੋਈ ਨੀ, ਸਾਇਲੈਂਟ ਰਿਓ, ਕੋਈ ਨਹੀਂ, ਮਹਾਰਾਜ ਦੀ ਹਜ਼ੂਰੀ ਚ ਮਹਾਰਾਜ ਨੇ ਕਿਰਪਾ ਕਰਨੀ ਹੈ। ਥੋੜਾ ਜਿਹਾ ਇੱਧਰ ਇੱਧਰ ਸਾਈਡ ਦੇ ਕਮਰੇ 'ਚ ਲੈ ਜਾਓ ਭਾਈ, ਆ ਪਿਛਲੇ ਪਾਸੇ, ਬਾਕੀ ਸੰਗਤ ਸਜੇ ਰਹੋ। ਹਾਂ, ਕੋਈ ਗੱਲ ਨਹੀਂ ਜੀ, ਮਹਾਰਾਜ ਸਤਿਗੁਰੂ ਕਿਰਪਾ ਕਰਨ। ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ੍ਰੀ ਮਹਾਰਾਜ ਸੱਚੇ ਪਾਤਸ਼ਾਹ ਦਇਆ ਕਰਨਗੇ, ਉਹਨਾਂ ਦੀ ਗੋਦ ਵਿੱਚ ਹੈ, ਭਲੀ ਹੋਵੇਗੀ। ਧੰਨ ਮੇਰੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਸ਼ਬਦ ਨਾਲ ਜੋੜਿਆ ਔਰ ਇਹਨਾਂ ਸਮਾਗਮਾਂ ਦੇ ਵਿੱਚੋਂ ਇੱਕ ਸੰਗਤ ਮਿਲ ਜਾਣੀ, ਇੱਕ ਜੋੜਿਆਂ ਦੀ ਸੇਵਾ, ਇੱਕ ਪ੍ਰਸ਼ਾਦੇ ਦੀ ਸੇਵਾ, ਇੱਕ ਪੰਗਤ ਦੀ, ਇੱਕ ਸੰਗਤ ਦੀ। ਕਿੰਨਾ ਖਜ਼ਾਨਾ ਮਿਲਣਾ ਏ ਤੇ ਇਹੋ ਹੀ ਆਪਣੇ ਨਾਲ ਜਾਣਾ। ਪਹਿਲਾ ਸੱਜਣ ਹੈ ਚੌਵੀ ਘੰਟੇ ਸਰੀਰ, ਕਿਰਪਾ ਕਰਕੇ ਇਹਨੂੰ ਬਚਾਓ, ਇਹਨੂੰ ਨਸ਼ਿਆਂ ਤੋਂ ਬਚਾਓ, ਰੋਮਾਂ ਦੀ ਬੇਅਦਬੀ ਨਾ ਕਰਿਆ ਕਰੋ, ਇਹ ਗੱਡੀ ਮਿਲੀ ਆਪਾਂ ਨੂੰ ਸਫ਼ਰ ਕਰਨ ਨੂੰ। ਦੂਸਰਾ ਸੱਜਣ ਸਵੇਰੇ ਸ਼ਾਮ ਵਾਲਾ ਕੌਣ ਹੈ? ਰਿਸ਼ਤੇਦਾਰ। ਜਿੱਦਣ ਆਪਾਂ ਨੂੰ ਚਲਾਣਾ ਹੋਇਆ ਇਹਨਾਂ ਵੀ ਜਵਾਬ ਦੇ ਜਾਣਾ। ਤੇ ਤੀਜਾ ਸੱਜਣ ਮਹੀਨੇ ਵਸਿਆ, ਉਹ ਹੈ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ। ਤੇ ਮਹਾਰਾਜ ਕਹਿੰਦੇ ਜਦੋਂ ਫਿਰ ਸੱਦਾ ਆਇਆ ਤੇ ਪਹਿਲਾ ਸੱਜਣ ਸਰੀਰ ਜਿਹਦੇ ਨਾਲ ਪੁੱਠੇ ਸਿੱਧੇ ਪੰਗੇ ਲਏ ਆਪਾਂ, ਬੜਿਆਂ ਨੇ ਲਏ ਆ, ਚਲੋ ਕੁਝ ਹੌਲੀ ਹੌਲੀ ਇੱਧਰ ਮੋੜ ਆਏ ਆ, ਅੰਮ੍ਰਿਤ ਪਾਨ ਕਰ ਰਹੇ, ਆਸ ਕਰਦੇ ਆ। ਬਾਬਾ ਫਰੀਦ ਸਾਹਿਬ ਕਹਿੰਦੇ ਧੌਲੇ ਆਏ ਆ ਤੇ ਇਹਨਾਂ ਨੂੰ ਗਵਾਈ ਨਾ, ਸਿਆਣਾ ਬਣਾ, ਅਸੀਂ ਕਾਲੇ ਕਰ ਲੈਨੇ, ਆਖੋ ਸਤਨਾਮ। ਫਿਰ ਬਾਬਾ ਜੀ ਅਗਲਾ ਸ਼ਲੋਕ ਪੜ੍ਹਦੇ, ਜੋਬਨ ਜਾਂਦੇ ਨਾ ਡਰਾਂ ਜੇ ਸਹਿ ਪ੍ਰੀਤ ਨਾ ਜਾਏ, ਫਰੀਦਾ ਕਿੱਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਕਹਿੰਦੇ ਨਾ ਪੰਗਾ ਲੈ, ਬਚਪਨ ਚਲੇ ਗਿਆ, ਜਵਾਨੀ ਚਲੇਗੀ, ਬੁਢੇਪਾ ਆਉਣਾ ਹੀ ਆਉਣਾ, ਜਿੰਨਾ ਮਰਜ਼ੀ ਜ਼ੋਰ ਲਾ, ਤੂੰ ਇਹ ਕੋਸ਼ਿਸ਼ ਕਰਿਆ ਕਰ ਵੀ ਇਹਨਾਂ ਚੀਜ਼ਾਂ ਨੂੰ ਨਾ ਰੋਕ, ਤੂੰ ਆਪਣਾ ਪਿਆਰ ਰੋਕ ਜਿਹੜਾ ਖਤਮ ਹੋ ਰਿਹਾ, ਜਿਹੜਾ ਦਿਨੋਂ ਦਿਨ ਘਟਦਾ ਜਾ ਰਿਹਾ ਤੇਰੇ ਘਰ ਦੇ ਵਿੱਚੋਂ, ਇਸ ਚੀਜ਼ ਨੂੰ ਬਚਾ ਲੈ। ਤੀਜਾ ਸੱਜਣ ਹੈ ਸੱਚਾ ਪਾਤਸ਼ਾਹ। ਜਦੋਂ ਆਪਾਂ ਇਸ ਧਰਤੀ ਤੋਂ ਰੁਖਸਤ ਹੋਣਾ, ਜੈਸੇ ਰੈਣ ਪ੍ਰਾਹੁਣੇ ਉੱਠ ਚਲਸੈ, ਜਿੱਦਾਂ ਹੁਣ ਸਮਾਪਤੀ ਹੋਣੀ ਆਪਾਂ ਚਲੇ ਜਾਣਾ। ਇਦਾਂ ਹੀ ਬਾਣੀ ਕਹਿੰਦੀ ਸੰਸਾਰ ਦੇ ਉੱਤੇ ਮੇਲਾ ਹੀ, ਤੇ ਮੇਲਾ ਵੇਖਣ ਆਏ ਆ, ਮੰਜੀ ਡਾਹ ਕੇ ਨਾ ਬਿਓ, ਆਖੋ ਸਤਨਾਮ। ਕਿੰਨਾ ਆਨੰਦ ਹੈ। ਮਹਾਰਾਜ ਦੀ ਬਾਣੀ ਕਹਿੰਦੀ ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਕਹਿੰਦੇ ਜਿੱਦਾਂ ਪੰਛੀ ਰਾਤ ਨੂੰ ਆਉਂਦਾ ਏ ਸਵੇਰੇ ਉੱਡ ਜਾਂਦਾ। ਕੋਈ ਦਾਅਵਾ ਕਰਦਾ ਵੀ ਦਰਖਤ ਮੇਰਾ ਏ, ਆਹ ਧਰਤੀ ਮੇਰੀ, ਇੱਕ ਬੰਦਾ ਹੀ ਹੈ, ਮੈਂ ਮੈਂ ਕਰੀ ਜਾਂਦਾ, ਆਖੋ ਸਤਨਾਮ। ਕੋਠੀ ਮੇਰੀ, ਗੱਡੀ ਮੇਰੀ, ਪਲਾਟ ਮੇਰੇ, ਜ਼ਮੀਨ ਮੇਰੀ, ਆ ਮੇਰਾ ਆ। ਬਾਣੀ ਕਹਿੰਦੀ ਆ ਜਾ ਇੱਥੇ ਨਾਮ ਜਪੀਏ, ਤੇਰਾ ਕੁਝ ਨਹੀਂ ਆ, ਤੂੰ ਆਇਆ ਵੀ ਨੰਗਾ। ਤੇ ਤੀਜਾ ਸੱਜਣ ਹੈ ਸੱਚਾ ਪਾਤਸ਼ਾਹ, ਜਿਹਨੇ ਆਪਣੇ ਨਾਲ ਜਾਣਾ ਤੇ ਸੇਵਾ ਨੇ।
ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਮੇਰੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਫਿਰ ਗ੍ਰਸਤੀ ਜੀਵਨ ਦੇ ਵਿੱਚ ਨਿਰਮਲ ਕਿੱਦਾਂ ਰਹਿਣਾ ਹੈ, ਤਿੰਨ ਪੈਗਾਮ ਦਿੱਤੇ, ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ। ਕਰਦੇ ਹੁੰਦੇ ਜੇ ਕਿ ਨਹੀਂ? ਸੱਚ ਦੱਸਿਓ। ਮੈਨੂੰ ਲੱਗਦਾ ਆਪਾਂ ਤੇ ਬਾਬੇ ਨਾਨਕ ਦੇ ਤਿੰਨ ਪੈਗਾਮ ਹੀ ਨਹੀਂ ਸਾਂਝੇ ਕਰ ਸਕੇ, ਕੀ ਪੜਾਂਗੇ। ਪਹਿਲਾ ਪੈਗਾਮ ਹੈ ਨਾਮ ਜਪੋ, ਵੀ ਚੌਵੀ ਘੰਟਿਆਂ ਚੋਂ ਢਾਈ ਘੰਟੇ ਰੋਜ਼ ਪਾਠ ਕਰਿਆ ਕਰੋ। ਕਰਦੇ ਜੇ ਕਿ ਨਹੀਂ? ਆਖੋ ਸਤਨਾਮ। ਢਾਈ ਘੰਟੇ। ਪਿਆਰਿਓ, ਅਰਦਾਸ ਤੁਸੀਂ ਮੇਰੀ ਕਰੋ, ਮੈਂ ਤੁਹਾਡੀ, ਮੈਂ ਕਿਹੜਾ ਕਰਦਾ, ਆਖੋ ਸਤਨਾਮ। ਸਿਰਫ ਅੱਜ ਆਪਾਂ ਇਕੱਠੇ ਹੋਏ ਆ ਵੀ ਕੋਈ ਮੈਸੇਜ ਮਿਲ ਜੇ। ਦੂਸਰਾ, ਜਿੰਨੀ ਮਹੀਨੇ ਦੀ ਕਮਾਈ ਉਹਦੇ ਚੋਂ ਦਸਵਾਂ ਹਿੱਸਾ ਬਾਬੇ ਦਾ ਕੱਢੋ, ਕਦੇ ਹਸਪਤਾਲ ਨਹੀਂ ਜਾਣਾ ਪਊਗਾ, ਕਦੇ ਤੁਹਾਡੇ ਬੱਚੇ ਮਾੜੇ ਬੰਨੇ ਨਹੀਂ ਜਾਣਗੇ। ਜਦੋਂ ਦੋ ਨੰਬਰ ਦੇ ਧੰਦੇ ਕਰ ਕਰਕੇ ਪੈਸੇ ਘਰੇ ਲਿਆਉਣੇ ਤੇ ਬੱਚਿਆਂ ਦਾ ਬੇੜਾ ਗਰਕ ਹੀ ਹੋਣਾ, ਫਿਰ ਨਹੀਂ ਮੁੜਿਆ ਜਾਣਾ, ਜੋ ਮਰਜ਼ੀ ਕਰ ਲਓ। ਕਈ ਵਾਰੀ ਸਾਡੇ ਭਾਈ ਸਾਹਿਬ ਬੋਲਦੇ ਹੁੰਦੇ, ਉਹ ਕਹਿੰਦੇ ਹੁੰਦੇ ਜਿਹੜਾ ਗਲਤ ਪੈਸਾ ਉੱਥੇ ਉੱਲੂ ਹੀ ਬੋਲਦੇ, ਆਖੋ ਸਤਨਾਮ। ਮਹਾਰਾਜ ਨੇ ਪੁੱਤਾਂ ਤੇ ਖੱਫਣ ਨਹੀਂ ਪਾਇਆ, ਲੋਕਾਂ ਦੇ ਪੁੱਤ ਮਾਰ ਮਾਰ ਕੇ ਨਸ਼ੇ ਨਾਲ ਆਪਦਾ ਘਰ ਨਾ ਬਣਾਈਏ। ਤਰਲਾ ਹੀ ਹੈ। ਮਹਾਰਾਜ ਕਹਿੰਦੇ ਨਾਮ ਜਪੀ, ਕਿਰਤ ਕਰੀ ਤੇ ਵੰਡ ਕੇ ਛਕੀ। ਇਹ ਤਿੰਨੇ ਪੈਗਾਮ ਮਹਾਰਾਜ ਵੰਡਦੇ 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 ਅਚਲ ਬਟਾਲੇ ਆਏ। ਆ ਧਰਤੀ ਜਿੱਥੇ ਆਪਾਂ, ਉੱਥੇ ਸਿੱਧਾਂ ਦੇ ਨਾਲ ਮਹਾਰਾਜ ਦਾ ਮਿਲਾਪ ਹੋਇਆ ਤੇ ਸਿੱਧਾਂ ਨੇ ਮੇਰੇ ਹਜ਼ੂਰ ਪਾਤਸ਼ਾਹ ਨੂੰ ਕਈ ਵਾਰੀ ਇਹਨਾਂ ਦਾ ਟਕਰਾਅ ਹੋਇਆ, ਮਹਾਰਾਜ ਸਾਹਿਬ ਨੂੰ ਬਿਠਾ ਲਿਆ। ਇਹ ਕਹਿ ਕੇ ਸਮਾਪਤੀ ਵੱਲ ਵਧਣਾ ਆਪਾਂ, ਥੋੜੇ ਮਿੰਟ ਬਾਕੀ। ਆਪ ਜੀ ਦਾ ਧੰਨਵਾਦ, ਤੁਸੀਂ ਮੇਰੀ ਲਾਜ ਰੱਖ ਲਈ, ਆਖੋ ਸਤਨਾਮ। ਮੈਨੂੰ ਲੱਗਾ ਜਦੋਂ ਗਿਆਨੀ ਜੀ ਹਟੇ, ਮੈਂ ਕਿਹਾ ਚੱਲੇ ਸਾਰੇ ਹੀ, ਆਖੋ ਸਤਨਾਮ। ਪਰ ਤੁਸੀਂ ਹੌਸਲਾ ਜਿਹਾ ਦੇਤਾ ਨਾ ਵਿੱਚ ਸੰਗਤ ਹਰ ਪ੍ਰਭ, ਕਿਉਂਕਿ ਵਿਦਵਾਨਾਂ ਦੇ ਬਾਅਦ ਵਿੱਚ ਬੋਲਣਾ ਔਖਾ ਸਾਡੇ ਵਰਗੇ ਨਿਗੁਣਿਆਂ ਨੂੰ। ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਿੱਧਾਂ ਨੇ ਚਾਰੇ ਪਾਸਿਓਂ ਘੇਰ ਲਿਆ, ਕਹਿੰਦੇ ਸਾਡੇ ਨਾਲ ਚਰਚਾ ਕਰੋ। ਤੇ ਮੇਰੇ ਹਜ਼ੂਰ ਗਰੀਬ ਨਵਾਜ ਪਾਤਸ਼ਾਹ ਕਹਿਣ ਲੱਗੇ ਚਰਚਾ ਕਾਹਦੀ ਕਰੀਏ? ਕਹਿੰਦੇ ਬਾਬਾ ਅਸੀਂ ਵਿਆਹ ਨਹੀਂ ਕਰਾਏ ਤੇ ਤੂੰ ਗ੍ਰਸਤੀ ਨੂੰ ਪ੍ਰਧਾਨਤਾ ਦਿੱਤੀ ਹੈ ਤੇ ਸਾਨੂੰ ਸਿੱਧ ਕਰਕੇ ਦਿਖਾਓ ਵੀ ਵਿਆਹਿਆ ਵਰਿਆ ਬੰਦਾ ਕਿੱਦਾਂ ਮੁਕਤ ਹੋ ਜੂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬੈਠ ਜਾਓ। ਸਿੱਧਾਂ ਨੇ ਆਖਿਆ ਹਾਂ ਬਾਬਾ ਸਾਡੇ ਨਾਲ ਚਰਚਾ ਕਰ ਵੀ ਅਸੀਂ ਚਾਰ ਸੌ ਪੰਜ ਸੌ ਪੰਜ ਸੌ ਵਰੇ ਤੋਂ ਇੱਥੇ ਬੈਠੇ ਬਿਨਾਂ ਵਿਆਹ ਤੋਂ, ਆਪਣਾ ਥੱਲਾ ਰਗੜ ਕੇ ਬੰਦਗੀ ਕਰਦੇ, ਤੂੰ ਸਾਰਿਆਂ ਨੂੰ ਵਿਆਹ ਦਾ ਆਦੇਸ਼ ਦੇਤਾ ਵੀ ਗ੍ਰਸਤਨ ਮੈਂ ਤੂੰ ਬੜੋ ਗ੍ਰਸਤੀ, ਇਹ ਕਿੱਦਾਂ ਪਾਰ ਹੋ ਜਾਣਗੇ?